ਚਲੋ।
ਲਓ ਜੀ, ਆਹ ਗਲੇ ਦੀ ਲੀਰ ਆਪਾਂ ਦੂਸਰੇ ਤਰੀਕੇ ਨਾਲ ਤੁਹਾਨੂੰ ਦੱਸ ਦਿੱਤੀ ਹੈ ਲਾਉਣੀ, ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਹ ਵਾਲਾ ਆਪਣਾ ਜਿਹੜੇ ਦੋਨੇ ਗਲੇ ਆਪਾਂ ਅਟੈਚ ਕਰਦੇ ਹਾਂ, ਤੀਰੇ ਵਾਲੀ ਸਿਲਾਈ ਲਾਉਂਦੇ ਹਾਂ, ਇਹ ਆਪਾਂ ਕਿਵੇਂ ਲਾਉਂਦੇ ਹਾਂ। ਠੀਕ ਹੈ, ਇਹਦੇ ਵੀ ਕਈ ਤਰੀਕੇ ਹੁੰਦੇ ਆ। ਇਹ ਆਪਾਂ ਇੱਥੇ ਧਰ ਲੈਣਾ ਬਿਲਕੁਲ ਇੱਥੇ, ਇਹਨੂੰ ਇਸ ਤਰ੍ਹਾਂ ਮੋੜ ਦੇਣਾ। ਇਸ ਤਰ੍ਹਾਂ ਮੋੜ ਕੇ ਫਿਰ ਆਪਾਂ ਸਿਲਾਈ ਲਾਉਣੀ ਹੈ, ਬਿਲਕੁਲ ਸਫਾਈ ਨਾਲ ਲੱਗਦੀ ਹੈ। ਤੇ ਗਲਾ ਡਿੱਗਣ ਦਾ ਤੁਹਾਡਾ ਜਿਹੜਾ ਕਾਰਨ ਹੈ ਹਨਾ, ਕਈਆਂ ਦੇ ਗਲੇ ਬਾਹਰ ਨੂੰ ਡਿੱਗਦੇ ਨੇ, ਉਹ ਤੁਸੀਂ ਇੱਥੇ ਸਿਲਾਈ ਦੇ ਵਿੱਚ ਹੀ ਕਰ ਲਿਆ ਕਰੋ। ਤੁਹਾਨੂੰ ਦੱਸਦੀ ਹਾਂ ਮੈਂ ਬਾਅਦ ਚ। ਇੱਥੋਂ ਚੰਗੀ ਤਰ੍ਹਾਂ ਪੱਕਾ ਕਰਕੇ ਆਹ ਵਾਲੀ ਸਿਲਾਈ ਜਿਹੜੀ ਹੈ ਇਸ ਤਰ੍ਹਾਂ ਲਾਉਣੀ ਹੈ ਤੁਸੀਂ। ਇੱਥੋਂ ਗਲੇ ਤੋਂ ਆਪਾਂ ਥੋੜੀ ਜੀ ਅੰਦਰ ਨੂੰ ਧਰ ਕੇ ਇੱਥੇ ਤੱਕ ਆਪਾਂ ਲਾਉਣੀ ਹੈ, ਜਿੱਥੇ ਤੱਕ ਆਪਣਾ ਗਲਾ। ਉਸ ਤੋਂ ਬਾਅਦ ਚ ਆਪਾਂ ਥੱਲੇ ਨੂੰ ਕਰ ਲੈਣੀ ਹੈ। ਇੱਥੋਂ ਤੇ ਨੀਚੇ ਨੂੰ ਇੱਧਰ ਧਰ ਕੇ ਨਾ ਇਸ ਤਰ੍ਹਾਂ ਕਰਕੇ ਇੱਥੇ ਤੱਕ ਲੈ ਜਾਣੀ ਹੈ, ਉਦੋਂ ਬਾਅਦ ਵਿੱਚ ਆਪਾਂ ਥੱਲੇ ਨੂੰ ਕਰਨੀ ਹੈ। ਤੇ ਇਸ ਗਲੇ ਦੀ ਇਸ ਤਰ੍ਹਾਂ ਜਿਵੇਂ ਆਪਾਂ ਗਲਾ ਅਟੈਚ ਕਰਿਆ, ਇਹਦੀ ਸਫਾਈ ਇਸ ਤਰ੍ਹਾਂ ਆਉਂਦੀ ਹੈ ਇੰਨੀ ਜ਼ਿਆਦਾ। ਇਸ ਤਰ੍ਹਾਂ ਫੜ ਕੇ ਹੁਣ ਆਪਾਂ ਐਂ ਕਰ ਲੈਣਾ। ਦੇਖੋ, ਸਾਰੀ ਲੀਰ ਹੈ ਜਿਹੜੀ ਇਹ ਲੱਗ ਗਈ। ਇੱਧਰਲੇ ਪਾਸੇ ਵੀ ਦੇਖ ਲਓ ਤੁਸੀਂ। ਇਸ ਤਰ੍ਹਾਂ ਹੀ ਆਪਾਂ ਦੂਸਰਾ ਗਲਾ ਜਿਹੜਾ ਉਹ ਅਟੈਚ ਕਰ ਲੈਣਾ। ਇਸ ਤਰ੍ਹਾਂ ਆਪਾਂ ਫੜ ਲੈਣਾ, ਆਹ ਵਾਲੀ ਲੀਰ ਨੂੰ ਜਿਹੜੀ ਬੈਕ ਸਾਈਡ ਵਾਲੀ ਹੈ ਉੱਪਰ ਨੂੰ ਲੈ ਆਉਣਾ। ਐਨ ਚੰਗੀ ਤਰ੍ਹਾਂ ਇਹਨੂੰ ਕਰਕੇ ਇਸ ਤਰ੍ਹਾਂ ਆਪਾਂ ਧਰ ਲੈਣਾ। ਇਹ ਦੋ ਕੁ ਪੁਆਇੰਟਾਂ ਦਾ ਫਰਕ ਪਾਉਣਾ ਆਪਾਂ। ਇੱਥੇ ਤੱਕ ਆਪਾਂ ਲੈ ਕੇ ਆਉਣਾ। ਇਹ ਵੀ ਆਪਾਂ ਇਸ ਤਰ੍ਹਾਂ ਸਿਲਾਈ ਲਾ ਲੈਣੀ। ਇਸ ਤਰ੍ਹਾਂ ਜਦੋਂ ਦੇਖੋ ਆਪਾਂ ਇਸ ਤਰ੍ਹਾਂ ਕਰਦੇ, ਦੇਖੋ ਕਿੰਨੇ ਸੋਹਣੇ ਸਾਫ ਸੁਥਰੇ ਤਰੀਕੇ ਦੇ ਨਾਲ ਲੱਗਦੀ ਹੈ। ਇਹਨੂੰ ਅੰਦਰ ਨੂੰ ਕਰਕੇ ਤੇ ਇੱਥੇ ਤਰਪਾਈ ਹੋ ਜਾਣੀ। ਆਹ ਤਰੀਕਾ ਆਪਣਾ ਹੈਗਾ ਕੰਧੇ ਜੋੜਨ ਦਾ ਜਾਂ ਕਹਿ ਦਿੰਦੇ ਨੇ ਤੀਰੇ ਜੋੜਨ ਦਾ। ਤੇ ਹੁਣ ਆਪਾਂ ਤੁਹਾਨੂੰ ਸਾਈਡ ਵਾਲੀ ਸਿਲਾਈ ਵੀ ਲਾ ਕੇ ਦੱਸਦੇ ਹਾਂ ਫਿਟਿੰਗ। ਆਹ ਦੇਖੋ, ਇਸ ਤਰ੍ਹਾਂ ਆਪਾਂ ਤੁਹਾਨੂੰ ਕਹਿੰਦੇ ਦੱਸਿਆ ਸੀਗਾ ਵੀ ਆਹ ਜਦੋਂ ਪਲੇਟ ਪੈ ਜਾਂਦਾ ਨਾ ਤੇ ਇਹ ਜਿਹੜਾ ਅੱਧਾ ਇੰਚ ਹੈ ਇਹ ਕੱਪੜਾ ਘਟ ਜਾਂਦਾ। ਇੱਥੇ ਸਿਲਾਈ ਆਉਣੀ ਸੀ ਆਪਣੀ। ਆਪਾਂ ਪਹਿਲਾਂ ਫਿਰ ਅੱਧਾ ਇੰਚ ਪਿੱਛੇ ਕਰਕੇ ਲਾ ਲਈ ਸੀ, ਹੁਣ ਆਪਾਂ ਇੱਥੇ ਹੀ ਸਿਲਾਈ ਲਾਵਾਂਗੇ।